ਮੰਜੇ ਬਿਸਤਰੇ ਇਕੱਠੇ ਕਰਾਂਗੇ।
ਪੈਸਾ ਭੁੱਲਦੇ ਜਾਂਦੇ ਆ।
ਉਹੀ ਤਾਂ ਗੱਲ ਆ।
ਹੁਣ ਤਾਂ ਗੱਦੇ ਸੜੇ ਚੱਕੋ, ਸਿੱਟੀ ਜਾ, ਪਈ ਜਾ।
ਕੋਠੇ ਤੇ ਸਪੀਕਰ ਲਾਵਾਂਗੇ ਜੋੜ ਕੇ।
ਕੋਠੇ ਤੇ ਸਪੀਕਰ ਲਾਈ ਰੱਖਣਾ।
ਹਾਂ, ਖੱਟੇ ਘੱਗਰੇ ਆ ਮੰਮੀ ਦੇ ਪਾਉਣਾ, ਉਧਰੋਂ ਸਾਰੇ ਪ੍ਰਾਹੁਣਿਆਂ ਦੇ ਪਾਉਣਾ, ਚਰਨ ਦੇ ਬਾਈ ਦੇ ਵੀ ਪਾਉਣਾ। ਲਾ ਉਹ ਚਾਦਰੇ ਚਾਦਰੇ ਚਾਦਰੇ, ਡਾਂਗਾਂ ਫੜਾ ਦੇਣੀਆਂ ਮੋਢਿਆਂ ਤੇ, ਪਰ ਡਾਂਗਾਂ ਤਾਂ ਰਹਿਣ ਦੇ, ਹੋਰ ਨਾ ਚੱਲ ਹੀ ਪੈਣ।
ਇੰਦਰ ਪੁੱਤ, ਅਸੀਂ ਬਹੁਤ ਤੇਰੀ ਵੀਡੀਓ ਦੇਖੀ ਦੀ ਹੈ, ਸਾਨੂੰ ਤੂੰ ਬਹੁਤ ਸੋਹਣਾ ਲੱਗਦਾ।
You are favourite fan of all people.
ਕੀ ਹੁੰਦਾ ਬਾਈ?
ਦਾ ਵਿਆਹ ਮੈਨੂੰ ਗੋਡੇ ਗੋਡੇ ਚਾ।
ਸਾਡੇ ਲਾਣੇ ਦਾ ਆਖਰੀ ਵਿਆਹ ਵਾ।
ਹਾਂ ਆਹ ਇਹਦਾ ਥੱਲਿਓਂ ਵੱਢਣਾ ਹੀ ਪੈਣਾ ਬਾਈ, ਤਾਂ ਵਾਲਿਆਂ ਵਾਂਗੂ।
ਹਜੂਰ ਸਾਹਿਬ ਜਾ ਕੇ ਆਉਣਾ ਵੇ, ਮੈਂ ਜਮਾਂ ਨਹੀਂ ਗਈ।
ਚੱਲ ਗਏ ਵਿਆਹ ਤੋਂ ਬਾਅਦ।
ਕੱਪੜਾ ਤਾਂ ਚੱਜ ਦਾ ਹੋਊਗਾ ਪਾਇਆ।
ਕੋਈ ਨਹੀਂ, ਕੱਪੜੇ ਚੱਜ ਦੇ ਹੀ ਆ, ਚਲੋ।
ਲੈ, ਐਵੇਂ ਕੱਪੜੇ ਮੇਰੇ ਚੱਜ
ਨੇ ਇੰਨੇ ਸੋਹਣੇ ਕੱਪੜੇ ਆ, ਤੂੰ ਉਹਦੀ ਮੰਮੀ ਵਰਗੀ ਲੱਗਦੀ ਆ, ਕੋਈ ਨਹੀਂ।
ਮਾਰੀ ਲੱਗਦੀ। ਇੱਕ ਵੀਰ ਦੇਈਂ ਵੇ ਰੱਬਾ, ਚਿੱਤ ਰੱਖੜੀ ਬੰਨਣ ਨੂੰ ਕਰਦਾ। ਇੱਕ ਵੀਰ ਦੇਈਂ ਵੇ ਰੱਬਾ, ਚਿੱਤ ਰੱਖੜੀ ਬੰਨਣ ਨੂੰ ਕਰਦਾ। ਦੋ ਵੀਰ ਦੇਈਂ ਵੇ ਰੱਬਾ, ਇੱਕ ਮੁਨਸ਼ੀ ਦੂਜਾ ਪਟਵਾਰੀ। ਦੋ ਵੀਰ ਦੇਈਂ ਵੇ ਰੱਬਾ, ਇੱਕ ਮੁਨਸ਼ੀ ਦੂਜਾ ਪਟਵਾਰੀ। ਤਿੰਨ ਵੀਰ ਦੇਈਂ ਵੇ ਰੱਬਾ, ਥਾਣੇਦਾਰ ਮੁਨਸ਼ੀ ਪਟਵਾਰੀ। ਤਿੰਨ ਵੀਰ ਦੇਈਂ ਵੇ ਰੱਬਾ, ਥਾਣੇਦਾਰ ਮੁਨਸ਼ੀ ਪਟਵਾਰੀ। ਬੁੱਤੇ ਉੱਤੇ ਤਿੰਨ ਸਜਦੇ, ਇੱਕ ਹੀਰ ਹੀਰ ਦਾ ਰਾਂਝਾ। ਬੁੱਤੇ ਉੱਤੇ ਤਿੰਨ ਸਜਦੇ, ਇੱਕ ਹੀਰ ਹੀਰ ਦਾ ਰਾਂਝਾ। ਭੈਣ ਭਰਾਵਾਂ ਦੇ ਕਿਤੇ ਕਰੀਂ ਵੇ ਡਾਢਿਆ ਮੇਲੇ। ਭੈਣ ਭਰਾਵਾਂ ਦੇ, ਭੈਣਾਂ ਵਰਗਾ ਸਾਕ ਨਾ ਕੋਈ, ਰੁੱਸ ਕੇ ਨਾ ਬਹਿ ਜਾਈਂ ਵੀਰ ਨਾ, ਭੈਣਾਂ ਵਰਗਾ ਸਾਕ ਨਾ ਕੋਈ। ਗੋਡੇ ਗੋਡੇ ਘਾਹ ਨੀ ਬਾਬਲ ਦੀਏ ਨੋਹੇ, ਕਦੇ ਤਾਂ ਪੀੜਾ ਡਾ ਨੀ ਬਾਬਲ ਦੀਏ ਨੋਹੇ।
ਇੰਦਰ ਨੂੰ ਕੁਛ ਕਹਿ ਦੇ ਉਹਦੇ ਵਿਆਹ ਦਾ,
ਇੰਦਰ ਇੰਦਰ ਪੁੱਤ, ਅਸੀਂ ਬਹੁਤ ਤੇਰੀ ਵੀਡੀਓ ਦੇਖੀ ਦੀ ਹੈ, ਸਾਨੂੰ ਤੂੰ ਬਹੁਤ ਸੋਹਣਾ ਲੱਗਦਾ ਜਦ ਤੂੰ ਹੱਸਦਾ ਖੇਲਦਾ ਆ।
ਵਧਾਈਆਂ ਦੇ ਦੇ।
ਮੇਰੇ ਵੀ ਤਿੰਨ ਕੁੜੀਆਂ ਆ, ਤੁਸੀਂ ਵੀ, ਤੇਰੇ ਵੀ ਚਾਰ ਭੈਣਾਂ, ਮੇਰੇ ਵੀ ਇੱਕੋ ਮੁੰਡਾ। ਇੰਦਰ, ਤੂੰ ਸਹੀ ਗੱਲ ਆ, ਸੱਚ ਕਰਕੇ ਜਾਣੀ ਸਾਨੂੰ ਬਹੁਤ ਪਿਆਰਾ ਲੱਗਦਾ। ਤੇਰੇ ਵਿਆਹ ਦੀਆਂ ਤੇਰੀ ਮੰਮੀ ਨੂੰ, ਤੇਰੇ ਡੈਡੀ ਨੂੰ, ਭੈਣਾਂ ਨੂੰ ਸਾਡੀਆਂ ਬਹੁਤ ਬਹੁਤ ਵਧਾਈਆਂ। ਤੈਨੂੰ ਜੋੜੀ ਸਲਾਮਤ ਰਹੇ, ਬਾਬਾ ਤੁਹਾਨੂੰ ਤੰਦਰੁਸਤੀ ਦੇਵੇ, ਸਾਰੀਆਂ ਹੀ ਆਸਾਂ ਪੂਰੀਆਂ ਕਰੇ ਪੁੱਤ। ਬਹੁਤ ਖੁਸ਼ੀਆਂ ਆ। ਸਾਨੂੰ ਪੂਰਾ ਵਿਆਹ ਦਿਖਾ ਦਿਓ ਬਲੌਗ ਰਾਹੀਂ, ਅਸੀਂ ਦੇਖਦੀਆਂ ਰਹਿੰਦੀਆਂ ਆ। ਤੇ ਬਾਕੀ ਜਦ ਤੂੰ ਕੰਮੋਂ ਨਾ ਸ਼ਰਾਰਤਾਂ ਕਰਦਾ, ਅਸੀਂ ਬਹੁਤ ਖੁਸ਼ ਹੁੰਦੇ।
ਬਹੁਤ ਖੁਸ਼ ਹੋਈਦਾ ਅਸੀਂ ਦੇਖ ਕੇ ਜਦ ਕੰਬੋ ਨਾਲ ਇੱਦਾਂ ਕਰਦਾ ਆ। ਬਹੁਤ ਵਧੀਆ ਲੱਗਦਾ ਪੁੱਤ, ਬਹੁਤ ਸੋਹਣਾ ਆ। ਧੰਨ ਭਾਗ, ਸ਼ੁਕਰੀਆ। ਸਾਨੂੰ ਵੀ ਸੀਰਨੀ ਤਾਂ ਗੋਗਲੇ ਭੇਜ ਦੇਈ। ਹਾੜ ਮਹੀਨਾ ਪੱਖੀ ਚਲਦੀਆਂ ਜ਼ੋਰ ਵੇ, ਦੂਰਾਂ ਦੇ ਆ ਸਰਦਾਰਾ ਹੋ, ਪੱਖੀ ਚਲਦੀਆਂ ਜ਼ੋਰ ਵੇ, ਤੈਨੂੰ ਕਾਹਦੀ ਆ ਲੋੜ ਨੀ ਨਵੀਂ ਬੰਨੋ ਮਟਿਆਰੇ ਨੀ, ਤੈਨੂੰ ਕਾਹਦੀ ਆ ਲੋੜ ਨੀ, ਮੈਨੂੰ ਤੇਰੀ ਆ ਲੋੜ ਵੇ, ਦੂਰਾਂ ਦੇ ਆ ਸਰਦਾਰਾ ਵੇ, ਮੈਨੂੰ ਤੇਰੀ ਆ ਲੋੜ ਵੇ। ਮੈਂ ਤਾਂ ਆਊਂ ਜ਼ਰੂਰ ਨੀ ਨਵੀਂ ਬੰਨੋ ਮਟਿਆਰੇ ਨੀ, ਮੈਂ ਤਾਂ ਆਊਂ ਜ਼ਰੂਰ ਨੀ, ਤੈਨੂੰ ਕਾਹਦੀ ਆ ਲੋੜ ਨੀ ਨਵੀਂ ਬੰਨੋ ਮਟਿਆਰੇ ਨੀ, ਤੈਨੂੰ ਕਾਹਦੀ ਆ ਲੋੜ ਨੀ, ਮੈਨੂੰ ਗਹਿਣਿਆਂ ਦੀ ਲੋੜ ਵੇ, ਦੂਰਾਂ ਦੇ ਆ ਸਰਦਾਰਾ ਹੋ, ਮੈਨੂੰ ਗਹਿਣਿਆਂ ਦੀ ਲੋੜ ਵੇ, ਗਹਿਣੇ ਭੇਜੂੰ ਜ਼ਰੂਰ ਨੀ ਨਵੇਂ ਬੰਨੋ ਮਟਿਆਰੇ ਨੀ, ਗਹਿਣੇ ਭੇਜੂੰ ਜ਼ਰੂਰ ਨੀ। ਘੋੜੀ ਤਾਂ ਮੇਰੇ ਵੀਰ ਦੀ ਨੀ ਬਿੰਦਰਾ ਵਨ ਤੇ ਆਈ, ਘੋੜੀ ਤਾਂ ਇੰਦਰ ਵੀਰ ਦੀ ਨੀ ਬਿੰਦਰਾ ਵਨ ਤੇ ਆਈ। ਜਾਂਦਾ ਮਾਤਾ ਨੇ ਰੋਕਿਆ ਵੇ ਬੱਚਾ ਗੱਲ ਸੁਣ ਕੇ ਜਾਈਂ, ਜਾਂਦਾ ਮਾਤਾ ਨੇ ਰੋਕਿਆ ਵੇ ਬੱਚਾ ਗੱਲ ਸੁਣ ਕੇ ਜਾਈਂ। ਜੋ ਕੁਛ ਦੱਸਣਾ ਦੱਸ ਦੇ ਨੀ ਮਾਤਾ ਬਹੁਤੀ ਦੇਰ ਨਾ ਲਾਈਂ, ਜੋ ਕੁਛ ਦੱਸਣਾ ਦੱਸ ਦੇ ਮਾਤਾ ਜੀ ਬਹੁਤੀ ਦੇਰ ਨਾ ਲਾਈਂ। ਹੋਰ ਤਾਂ ਕੁਛ ਨਹੀਂ ਦੱਸਣਾ ਵੇ ਬੱਚਾ ਖੇੜੇ ਸੀਸ ਨਵਾਈ, ਹੋਰ ਤਾਂ ਕੁਛ ਨਹੀਂ ਦੱਸਣਾ ਵੇ ਬੱਚਾ ਖੇੜੇ ਸੀਸ ਨਵਾਈ। ਘੋੜੀ ਤਾਂ ਇੰਦਰ ਵੀਰ ਦੀ ਨੀ ਬਿੰਦਰਾਵਨ ਤੇ ਆਈ, ਘੋੜੀ ਤਾਂ ਇੰਦਰ ਵੀਰ ਦੀ ਨੀ ਬਿੰਦਰਾਵਨ ਤੇ ਆਈ। ਜਾਂਦਾ ਭੈਣਾਂ ਨੇ ਰੋਕਿਆ ਵੇ ਵੀਰਾ ਗੱਲ ਸੁਣ ਕੇ ਜਾਈ। ਜਾਂਦਾ ਵੀਰਾਂ ਨੇ ਰੋਕਿਆ ਵੇ ਵੀਰਾ ਗੱਲ ਸੁਣ ਕੇ ਜਾਈ। ਜੋ ਕੁਛ ਦੱਸਣਾ ਦੱਸ ਦੇ ਨੀ ਭੈਣੇ ਬਹੁਤੀ ਢੇਰ ਨਾ ਲਾਈ। ਜੋ ਕੁਛ ਦੱਸਣਾ ਦੱਸ ਦੇ ਨੀ ਭੈਣੇ ਬਹੁਤੀ ਢੇਰ ਨਾ ਲਾਈ।
ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ। ਆਪਾਂ ਦੋਵੇਂ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ। ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ। ਜੇ ਮਾਮੀ ਤੇਰੀ ਅੱਖ ਕੁੜੇ ਦੁਖਦੀ, ਜੇ ਮਾਮੀ ਤੇਰੀ ਅੱਖ ਕੁੜੇ ਦੁਖਦੀ, ਮੋਗਿਓ ਇਲਾਜ ਕਰਾ ਲਾ ਨੀ ਤੈਨੂੰ ਫਾਇਦਾ ਹੋ ਜੂ। ਇੱਕ ਤੇਲ ਦੀ ਫਲੀ ਉੱਤੇ ਨੂਣ ਦੀ ਡਲੀ, ਉੱਤੇ ਕੁੱਤੇ ਦੀ ਪੂੰਛ ਘੁਮਾ ਲਾ ਨੀ ਤੈਨੂੰ ਫਾਇਦਾ ਹੋ ਜੂ। ਮੋਗਿਓ ਇਲਾਜ ਕਰਾ ਲਾ ਨੀ ਤੈਨੂੰ ਫਾਇਦਾ ਹੋ, ਮੋਗਿਓ ਇਲਾਜ ਕਰਾ ਲਾ ਨੀ ਤੈਨੂੰ ਫਾਇਦਾ ਹੋ ਜੂ। ਨਾਨਕਿਆਂ ਨੇ ਸਾਰਾ ਹੀ ਜ਼ੋਰ, ਪੂਰਾ ਹੀ ਜ਼ੋਰ ਸੁਰਖੀ ਉੱਤੇ ਲਾਇਆ, ਵੀ ਲੀੜਾ ਲੱਤਾ ਲਿਆਈਆਂ ਮੰਗ ਕੇ, ਗਹਿਣਾ ਗੱਟਾ ਸਾਰਾ ਹੀ ਨਕਲੀ ਪਾਇਆ, ਨੀ ਚੱਜ ਦੀ ਨਾ ਕੋਈ ਦਿਖਦੀ। ਮਾਮਾ ਕਿੱਥੋਂ ਚੋਣਾ ਇਕੱਠਾ ਕਰਕੇ ਲਿਆਇਆ, ਵੀ ਚੱਜ ਦੀ ਨਾ ਕੋਈ ਦਿਸਦੀ। ਹੋਗੇ ਮਾਮੀ ਆ ਗਈ, ਕੰਮ ਨਾ ਕੋਈ ਕੀਤਾ, ਵੀ ਸੇਬ ਸੰਤਰੇ ਸਾਰੇ ਹੀ ਖਾ ਗਈ। ਬੱਲੇ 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 ਬੱਲੇ, ਸੇਬ ਸੰਤਰੇ ਸਾਰੇ ਹੀ ਖਾ ਗਈ, ਨਾਲੇ ਖਾ ਗਈ ਪਪੀਤਾ ਨੀ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਨੀ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ।
You are favourite fan of all people.
ਕੀ ਹੁੰਦਾ ਬਾਈ?
ਪਤਾ ਨਹੀਂ ਪੰਜਾਬੀ ਦਾ। ਲੈ ਆ ਲੈ ਦੇ ਆਂਦੇ ਕੱਪੜੇ।
ਦੇ ਤੇ ਕੱਪੜੇ।
ਠੀਕ ਆ।
ਨਹੀਂ।
ਘੱਗਰਾ ਤੂੰ ਪਾਉਣਾ ਜਾਗੋ ਤੇ ਹਨਾ?
ਮੈਂ ਨਹੀਂ ਪਾਉਣਾ।
ਕਿਉਂ ਹੋਰ ਕੀ ਪਾਉਣਾ ਤੂੰ? ਨਾਲੇ ਤਾਂ ਪਾ ਲੈਣਾ ਵਾ ਇਹਨੇ ਮੂਹਰੇ ਹੋ ਕੇ। ਉੱਥੇ ਲਿਆਂਦੇ ਆ ਖੱਟੇ ਜੇ।
ਹਾਂ ਹੈਂ ਲਿਆਂਦੇ।
ਹਾਂ ਹਾਂ, ਖੱਟੇ ਘੱਗਰੇ ਆ। ਮੰਮੀ ਦੇ ਪਾਉਣਾ, ਉਧਰੋਂ ਸਾਰੇ ਪ੍ਰਾਹੁਣਿਆਂ ਦੇ ਪਾਉਣਾ, ਚਰਨ ਦੇ ਬਾਈ ਦੇ ਵੀ ਪਾਉਣਾ।
ਇਹ ਗੱਲਾਂ ਦੀ ਕੀ
ਲੈ ਉਹ ਚਾਦਰੇ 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 ਯਾਰ, ਘੱਗਰਾ ਮੇਰਾ ਚੇਤਾ ਭੁੱਲ ਗਿਆ।
ਉਹਦੇ ਘੱਗਰੇ।
ਚਾਦਰੇ ਲਵਾਉਣੇ ਆ।
ਗੱਲਾਂ ਕਰ।
ਸਾਰੇ ਪ੍ਰਾਹੁਣਿਆਂ ਦੇ ਚਾਦਰੇ ਲਵਾਉਣੇ ਆ।
ਹਾਂ, ਤੇ ਤਾਂ ਸਾਰੀਆਂ ਕੁੜੀਆਂ ਨੇ ਘੱਗਰੇ ਪਾਉਣੇ ਆ,
ਰਾਂਝਾ ਰਾਜੀ ਕਰ
ਹਮ।
ਘੱਗਰੇ ਪਾ ਕੇ ਚਾਦਰੇ ਲਾ ਕੇ ਡਾਂਗਾਂ ਫੜਾ ਦੇਣੀਆਂ ਮੋਢਿਆਂ ਤੇ, ਪਰ ਡਾਂਗਾਂ ਤਾਂ ਰਹਿਣ ਦੇ, ਹੋਰ ਨਾ ਚੱਲ ਹੀ ਪੈਣ।
ਉਹ ਤਾਂ ਪਾਉਣਗੀਆਂ ਹੀ ਜਦੋਂ।
ਕਿਉਂ ਪੀਤੀ ਖਾਧੀ ਵਾਲੇ ਹੈਗੇ ਆ ਵਿੱਚ ਬੰਦੇ, ਹੋਰ ਨਾ ਕਿਤੇ ਚੱਲ ਹੀ ਪਵੇ ਡਾਂਗ। ਹੋਰ ਕਦੇ ਛਣੇ ਘੱਗਰੇ ਤੋਂ ਉਹਨੂੰ ਹੀ ਵੱਢ ਦੇਣਾ ਇੱਕ ਦੂਜੀ। ਆਹੋ, ਹੋਰ ਕਿਤੇ।
ਆਇਆ ਤਾਂ ਤੂੰ ਹੀ ਬੜਾ ਬੋਲਦਾ ਹੈ।
ਪਰ ਘੱਗਰਿਆਂ ਚ ਆਏ ਆ ਤੁਹਾਡੇ ਸੱਟ ਘੱਟ ਲੱਗੂਗੀ ਡੰਡੇ ਦੀ।
ਲੈ ਦੇ ਤੇ ਗੱਲਾਂ ਕਰਦਾ ਸੀ।
ਹਾਂ, ਜਦੋਂ ਕਾ ਸੱਟ ਲੱਗਣ ਲੱਗੀ ਨਾ, ਐ ਘੁੰਮ ਜੋ, ਉਹ ਚੱਕਰੀ ਜੀ ਬਣਾ ਦਿਓ ਘੱਗਰੇ ਦੀ। ਹੈ
ਮੇਰੇ ਚੋਲੇ ਚਾਦਰ ਤੁਹਾਡੇ ਗੁੱਲਣਗੇ।
ਤਾਂ ਹੀ ਤਾਂ ਕਹਿਣਾ ਵੀ ਘੱਗਰਾ ਘੁਮਾ ਦਿਓ।
ਸਾਡੇ ਘੱਗਰਾ ਕਰ ਲੈਣ ਤੁਹਾਡੇ ਚਾਦਰੇ।
ਹੂੰ, ਚਾਰ ਚਾਦਰਾ ਤਾਂ ਰਹਿਣ ਦੀ ਵੀਰੇ ਦਾ ਇਹ ਕੰਮ ਰਿਸਕੀ ਆ।
ਆਹੋ, ਤੁਹਾਡੇ ਜ਼ਿਆਦਾ ਜਾਣਗੇ।
ਚੱਲ ਨਹੀਂ, ਚਾਦਰੇ ਲਵਾ ਦਾਂਗੇ, ਡੰਡੇ ਰਹਿਣ ਦੇਗੇ, ਡਾਂਗਾ
ਨਹੀਂ ਦੇਖ ਲਾ। ਨਾ
ਡਾਂਗਾ ਰਹਿਣ ਦੇਗੇ।
ਬਸ ਕਰ ਲੋ ਜਿਹੜਾ ਰਾਂਝਾ ਰਾਜੀ।
ਨਹੀਂ ਡੰਗਾ ਹੂੰ ਸਾਡੇ ਲਾਣੇ ਦਾ ਆਖਰੀ ਵਿਆਹ ਨਾ ਵੀ, ਸਾਡੇ ਲਾਣੇ ਦਾ ਆਖਰੀ ਵਿਆਹ ਵਾ।
ਮੰਮੀ ਨੇ ਵੀ, ਮੰਮੀ ਨੇ ਤਾਂ ਸੱਚੀ ਘੱਗਰਾ ਪਾਉਣਾ। ਹਾਂ,
ਹਨਾ।
ਜਿਹੜੀ ਗੱਲ ਆ।
ਆਖਰੀ ਵਿਆਹ ਏ ਸਾਡੇ ਲਾਣੇ ਦਾ।
ਹਾਏ ਕਿੰਨੇ ਚਿਰ ਬਾਅਦ ਆਇਆ ਨਾ।
ਹੂੰ, ਕਿੰਨੇ ਚ
ਆਪ ਨਹੀਂ ਕੁੜੀਆਂ ਦਾ ਆਇਆ ਪਰ ਮੁੰਡੇ ਦਾ ਪਹਿਲੀ ਇਹ ਕਿੰਨੇ ਟਾਈਮ ਬਾਅਦ ਆਇਆ।
ਤੇ ਮੁੰਡੇ ਹੁਣ ਅੱਠ ਸੀਗੇ ਪਹਿਲੀ ਵਾਰ ਵੀ ਹੋਣਾ ਮੈਂ ਇੱਕ ਦਾ ਮੁੰਡਾ।
ਨਹੀਂ ਵੀ ਉਵੇਂ ਨਹੀਂ ਘਰਾਂ ਘਰਾਂ 'ਚ ਆਪਣੇ ਕਿਸੇ ਦੇ ਵੀ, ਆਪਣੇ ਘਰਾਂ 'ਚ ਤਾਂ ਹੁਣ ਬੜਿਆ ਅਸਲੀ ਸਾਰਿਆਂ ਨਾਲ ਹਨਾ।
ਹੂੰ,
ਸਭ ਦੇ ਜਵਾਕ ਵਿਆਹੇ ਗਏ ਸਾਰਿਆਂ ਦੇ ਹਨਾ ਵਿਆਹ।
ਜਦੋਂ ਮੈਂ ਹੋਇਆ ਨਹੀਂ ਸੀ ਉਦੋਂ ਫਿਰ ਤੁਸੀਂ ਕੀ ਕੀ ਕਰਦੀਆਂ ਹੁੰਦੀਆਂ ਸੀ?
ਨਹੀਂ ਅਸੀਂ ਕਰਨਾ।
ਹਾਂ, ਕੀ ਕਰਦੀਆਂ ਸੀ ਉਦੋਂ?
ਹਮ। ਚੱਲ ਸਾਨੂੰ ਨੀ ਪਤਾ ਕੀ ਕਰਦੇ ਹਨਾ ਵੀ।
ਹਾਂ,
ਬਸ ਹੋ ਗਈ ਲੰਘ ਗਿਆ ਨਾ ਵੀ ਸਮਾਂ।
ਹਮ, ਜਦ
ਸਮਾਂ ਸਮਾਂ ਸਮਰੱਥ ਨਹੀਂ। ਉਹ ਤੁਹਾਨੂੰ ਹੁੰਦਾ ਜਾਂ ਨਹੀਂ ਹੁੰਦਾ?
ਸਮਾਂ ਲੰਘ ਗਿਆ।
ਹੁੰਦਾ ਹੋਣਾ ਤੁਹਾਨੂੰ ਜਦੋਂ ਕੋਈ ਨਾਲ ਦੇ ਭਾਈਆਂ ਆਪਦੇ ਮਿਲਦੇ ਹੋਣਗੇ ਭੈਣਾਂ ਨੂੰ।
ਹੋਰ ਹੋਰ ਛੋਟਾ ਛੋਟਾ ਹੁੰਦਾ ਤਾਂ ਹੁੰਦਾ ਹੀ ਸੀ ਨਾ।
ਹੂੰ,
ਹਮ।
ਜਦੋਂ ਰੱਖੜੀਆਂ ਆਉਂਦੀਆਂ ਹੋਣਗੀਆਂ।
ਅੰਦਰ ਤੇ ਹੋਰ ਅਸੀਂ ਉਦੋਂ ਅਖਬਾਰ ਉਹਨਾਂ ਦੇ ਬੰਦ ਹੁੰਦੇ ਸੀ ਨਾ।
ਇਕਬਾਲ ਵੀਰੇ ਹੋਣਾ।
ਹਨਾ ਪਾਉਂਦਾ ਹੁੰਦਾ ਸੀ ਹਾਂ।
ਹਮ, ਪਾਉਂਦੀਆਂ ਹੁੰਦੀਆਂ।
ਹੂੰ
ਉਹ ਦੂਜੇ ਕਈ ਵਾਰ ਆਏ ਹੁੰਦੇ ਸੀ, ਉਹ ਡਰੈਸ ਦੇ ਕੇ ਜਾਂਦੇ ਸੀ ਵੀ ਇਹ ਇਹ ਡਰੈਸ ਤੇ ਪਾਇਆ ਕਰੋ ਹਨਾ। ਹਾਏ ਇੱਕ ਵਾਰੀ ਅਸੀਂ ਡਾਕਖਾਨੇ 'ਚ ਪਾਉਣ ਗਈਆਂ, ਮੈਂ ਇਹਨੂੰ ਮੈਨੂੰ ਤਾਂ ਪਤਾ ਨਹੀਂ ਵੀ ਮੋਹ ਜੀ ਨੂੰ ਕੀ ਕਹਿੰਦੇ ਸੀ, ਛੋਟਾ ਛੋਟਾ ਹੁੰਦਾ ਸੀ ਨਾ।
ਹੂੰ ਹੂੰ।
ਮੈਂ ਤੇ ਵਿੰਦਰ ਗਈਆਂ ਟੈਕਟਾਂ ਨੂੰ।
ਟਿਕਟ। ਹੂੰ।
ਅਸੀਂ ਉਹਨੂੰ ਆਖਿਆ ਕੀ ਸੀ ਉਹ ਨਾਂ ਉਹਦਾ, ਕਰਮਾ ਹਨਾ।
ਕਰਮਾ। ਹੂੰ।
ਅਸੀਂ ਉਹਨੂੰ ਆਖਿਆ ਵੀਰੇ ਦੂਜਾ ਨੀ ਆ ਬਾਪੂ ਗਾਂਧੀ ਦੀ ਫੋਟੋ ਲਾ ਦੇ। ਨਹੀਂ ਐਣਿਆ ਤਾਂ ਹਾਸਾ
ਗਾਂਧੀ ਦਾ, ਬਾਪੂ ਗਾਂਧੀ ਦੀ ਫੋਟੋ ਲਾ ਦੇ ਕਰ ਮੈਨੂੰ ਖਿਆਲ ਡੈਰੀ ਵਾਲੇ ਨੂੰ।
ਟੈਕਟ ਲੱਗਾ ਉਹ ਜਵਿੰਦਰ ਜਿਵੇਂ ਅਸੀਂ ਆਖਿਆ ਜੇ ਸਾਰਾ ਡਰੈਸ ਹੋ ਗਿਆ, ਡਰੈਸ ਸਹੀ ਹੈ। ਅਸੀਂ ਕਿਹਾ ਹਾਂ ਸਹੀ ਹੈ ਵੀ। ਅਸੀਂ ਕਿਹਾ ਵੀ ਟੈਕਟ ਦਾ ਲਾ- ਅਸੀਂ ਆਖਿਆ ਵੀਰੇ ਬਾਪੂ ਗਾਂਧੀ ਦੇ ਤੇ ਫੋਟੋ ਲਾ ਦੇ, ਉਹ ਟੈਕਟ। ਅਸੀਂ ਕਿਹਾ ਸਾਨੂੰ ਤਾਂ ਪਤਾ ਨਹੀਂ।
ਫਿਰ ਜਦੋਂ ਜਦੋਂ ਮੈਂ ਹੋ ਗਿਆ ਸੀ ਉਦੋਂ ਫਿਰ ਤੈਨੂੰ ਕਿੰਨਾ ਕੁ ਚਾਅ ਚੜਿਆ ਸੀ?
ਅਸੀਂ ਲੈ ਲੈ ਸਾਨੂੰ ਤੇ ਆ ਸਾਡੇ ਜਦੋਂ ਪੇਪਰ ਸੀ ਉਹਦਾ ਨਾ,
ਹੂੰ, ਪੇਪਰ ਦੇਣ ਜਾਣਾ ਸੀ ਅੱਠਵੀਂ
ਲਾਸਟ ਪੇਪਰ ਸੀ ਉਹਦਾ ਨਾਲ ਪੰਜਾਬੀ ਦਾ।
ਅੱਛਾ।
ਹੂੰ, ਲਾਸਟ ਪੇਪਰ ਸੀ।
ਹੂੰ ਹੂੰ
ਪੰਜਾਬੀ ਦਾ ਪੇਪਰ ਸੀ ਸਾਡਾ, ਅੱਠਵੀਂ ਸੀ ਉਦੋਂ ਸੀ।
ਹੂੰ ਹੂੰ
ਜਦੋਂ ਮੈਂ ਹੋਇਆ ਉਦੋਂ ਤੁਸੀਂ ਅੱਠਵੀਂ ਸੀਗੇ।
ਹਾਂ ਹਾਂ, ਦੂਜਾ ਨਹੀਂ, ਸਾਡਾ ਲਾਸਟ ਵਾਲਾ ਪੇਪਰ ਸੀ ਉਹਦਾ ਪੰਜਾਬੀ ਦਾ।
ਹੂੰ।
ਹੂੰ, ਉਦਣ ਜਾਣਾ ਸੀ ਸਾਡੇ, ਐਂ ਤੋਂ ਗਏ ਆ।
ਉਦੋਂ ਜਾਣਾ ਸੀ। ਹੂੰ।
ਫੇਰ
ਪੇਪਰ ਸੀ।
ਫਿਰ ਪੂਰਾ।
ਲੈ ਫੇਰ ਅਸੀਂ ਤਾਂ ਭੁੱਲ ਗਏ ਤੇ ਪੇਪਰ ਵੀ ਭੁੱਲ ਗਏ ਵੀ ਸ਼ੁਕਰ ਆ ਸਾਡੇ, ਅਸੀਂ ਕਿਹਾ ਭਰਾ, ਅਸੀਂ ਤਾਂ ਰੌਲਾ ਪਾਉਂਦੇ ਫਿਰੇ, ਸਾਡੇ ਭਰਾ ਹੋਇਆ, ਭਰਾ ਹੋਇਆ।
ਹਾਂ ਹਾਂ, ਦੇਖ ਲੈ ਹਨਾ, ਟਾਈਮ ਲੰਘਦੇ ਦਾ ਪਤਾ ਲੱਗਦਾ, ਉਹੀ ਲੰਘ ਗਿਆ ਟਾਈਮ।
ਹਾਂ। ਹਾਂ, ਲੰਘਦਾ ਬਸ ਫੇਰ ਫੇਰ ਬਸ। ਹੂੰ, ਪੇਪਰ ਹੁੰਦਾ।
ਬੇਬੇ ਰੌਲਾ ਪਾਉਣ ਨਹੀਂ ਦਿੰਦੀ ਸੀ, ਬੇਬੇ ਹੱਥ ਨਹੀਂ ਲਾਉਣ ਦਿੰਦੀ ਸੀ।
ਬੀਬੀਆਂ।
ਸਹੀ ਗੱਲ ਆ।
ਹਾਂ।
ਹਾਂ।
ਦਾਦੀ ਤਾਂ ਤੂੰ ਵੀ ਨਹੀਂ ਦੇਖੀ ਹੈ ਨਾ ਭੈਣੇ?
ਨਾ।
ਕਿਸੇ ਨੇ ਵੀ ਨਹੀਂ ਦੇਖਿਆ।
ਦਾਦਾ ਤਾਂ ਦੇਖਿਆ।
ਦਾਦਾ ਲੱਭ ਗਈ ਫੋਟੋ ਦਾਦੇ ਦੀ।
ਫੜ ਲੱਭ ਗਈ?
ਹਾਂ।
ਕਿੱਥੇ ਆ?
ਉੱਥੇ ਪਈ ਰਹਿ ਗਈ, ਸੈਲਫ ਤੇ ਰੱਖ ਆਈਆਂ।
ਆਹੋ ਸੱਚ ਲੱਭ ਕੇ ਉਹ ਬਣਾਉਣੀ ਆ।
ਲੱਭ ਗਈ।
ਦਾਦੀ ਦੀ ਨਹੀਂ ਫੋਟੋ ਆਪਣੇ ਕੋਲੇ ਨਾ।
ਦਾਦੀ ਦੀ ਤਾਂ ਵਿਚਾਰੀ ਕਿਤੇ ਡੁੱਗੜਾ ਨਹੀਂ ਹੋਣੀ।
ਦਾਦੀ ਦਾ ਕਿਸੇ ਕੋਲੇ ਵੀ ਨਹੀਂ ਹੋਣੀ, ਕਿਸੇ ਕੋਲੇ ਵੀ ਨਹੀਂ ਹੋਣੀ ਉਹਦੀ।
ਤੇਰਾ ਪਿਓ ਵੀ ਛੋਟਾ ਜਿਹਾ ਸੀ, ਅੱਠਵੀਂ ਚ ਪੜ੍ਹਦਾ ਸੀ।
ਉਹ ਨਾਨੇ ਦੀ ਫੋਟੋ ਤੇ ਨਾਨੀ ਦੀ ਤਾਂ ਹੈਗੀ ਆ ਹਨਾ?
ਇੱਥੇ ਨਾਨਕੇ ਆ। ਹਾਂ ਹਾਂ।
ਨਹੀਂ ਹੈਗੀ, ਦਾਦੀ ਦੀ ਨਹੀਂ ਹੈਗੀ, ਕਿਸੇ ਕੋਲ ਨਹੀਂ ਹੋਣੀ, ਨਹੀਂ ਹੋਣੀ।
ਦਾਦੀ ਤਾਂ ਦੇਖੀ ਹੋਈ ਨਹੀਂ ਮੈਨੂੰ ਲੱਗਦਾ ਕਿਸੇ ਨੇ।
ਨਾ, ਕਿਸੇ ਨੇ ਵੀ ਨੀ ਦੇਖੀ ਉਹਦਾ,
ਕਿਸੇ ਨੇ ਵੀ ਨਹੀਂ ਦੇਖੀ।
ਹਾਂ।
ਦਾਦਾ ਹੀ ਦੇਖਿਆ। ਦਾਦਾ ਦਾ ਘੁੰਮੀ ਘੁਮਾਉਂਦਾ ਤੇ ਫੇਰ ਦਾਦਾ ਜਾਂਦਾ
ਜਾ ਨਾ ਨੂਣ ਲਿਆ ਓਏ।
ਹਾਏ ਹਾਏ, ਇੱਕ ਵੇਰੀ ਇਹ ਆਈਆਂ ਸਕੂਲੋਂ,
ਹਾਂ।
ਸਾਡਾ ਤਾਂ ਨਾਨਾ ਘੱਗਰਿਆਂ ਕਹਿੰਦਾ ਸੀ ਦਾਦਾ,
ਇਹਨਾਂ ਦੇ ਘੱਗਰੇ ਦੇ ਪਾਏ ਵੇ, ਆਉਂਦੀਆਂ ਨੱਚਣ ਲੱਗ ਗਈਆਂ ਦੋਨੇ।
ਘੱਗਰਿਆਂ ਘੁਮਾਉਂਦਾ ਸੀ ਨਾਨਾ ਦਾਦਾ ਦਾ ਸਾਡਾ।
ਲੈ ਕੇ ਖੁੰਡੀ ਆ ਗਿਆ, ਪੈ ਗਿਆ ਮਗਰ ਪ- ਇਹ ਤਾਂ ਜਿਉਂ ਭੱਜੀਆਂ।
ਖੜੀ ਹੋ ਕੇ ਵਾ। ਹੂੰ
ਉੱਤੋਂ ਦੀ ਗੇੜਾ ਦੇ ਕੇ ਬਸ ਵਾਹਣਾ ਪੈ ਗਿਆ।
ਹੂੰ।
ਗੇੜਾ ਦੇ ਕੇ ਇਹ ਤਾਂ ਉਹ ਮਗਰੇ ਇਹ ਸਤਨਾਮੋਂ ਕੇ ਘਰ ਵਿੱਚ ਦੀ ਆ ਕੇ ਅੰਦਰ ਲੁੱਕ ਗਈਆਂ।
ਪਤਾ ਫੋਨ ਤੇ ਕਿਹਦਾ ਆ ਗਿਆ?
ਦਾਦਾ ਪਿੰਨੀ ਦਿੰਦਾ ਹੁੰਦਾ ਸੀ ਫਿਰ?
ਹੋਰ
ਤੇਰਾ ਵੱਜਦਾ।
ਹੈਂ?
ਸਾਡਾ ਦਾਦਾ ਪਿਆਰ ਵੀ ਬਹੁਤ ਕਰਦਾ, ਭੰਬੀਆਂ ਭੰਬੀਆਂ ਕਰ ਦਿੰਦਾ ਸੀ।
ਪਿਆਰ ਬਥੇਰਾ ਕਰਦਾ ਸੀ, ਆਏ ਨਹੀਂ ਭੰਬੀਆਂ ਭੰਬੀਆਂ
ਹੂੰ
ਕਿਸੇ ਨੂੰ ਕਹਿਣੇ ਭੈਣੇ ਇੱਕ ਵਜੇ ਸਾਨੂੰ ਉਹ ਮਗਰ ਪੈ ਗਈ ਸਾਡੇ ਏਰੀ ਕੋ ਭੂਆ।
ਸੀ।
ਹੂੰ।
ਦੇਖੋ।
ਉਹਨੂੰ ਕਹਿੰਦਾ ਬਈਆਂ, ਕਹਿੰਦਾ ਤੇਰੇ ਗਲ 'ਚ ਖੋਟੀ ਖੋਟੀ ਪਾ ਦੂੰ ਕਹਿੰਦਾ। ਨਹੀਂ ਐ ਪਿਆਰ ਹੀ ਬਹੁਤ ਕਰਦਾ ਸਾਡਾ, ਭੰਬ ਕੇ ਕਹਿੰਦਾ ਹੁੰਦਾ ਸੀ, ਹਨਾ।
ਹੂੰ ਹੂੰ
ਨਹੀਂ ਭੰਬ ਆ ਜਾਓ। ਹੂੰ।
ਪੱਠੇ ਬਹੁਤ ਹੋਇਆ ਸੀ ਹਨਾ?
ਅੱਜ ਤਾਂ ਪੱਠੇ ਬਹੁਤ ਹੋਏ ਆ, ਮੈਂ ਤੇ ਮਾਨ ਬਿੰਦਰ ਉਹਨਾਂ ਨੇ ਢੋਏ ਆਏ।
ਕੇਰਾਂ ਚੇਤੇ ਆ ਜਦੋਂ ਰੇੜਾ ਬੱਸਾ ਭੱਜ ਆਇਆ ਸੀ ਪਿੰਡ ਨੂੰ?
ਹੂੰ, ਉਹ ਛੁੱਟ ਗਿਆ ਸੀ।
ਹਾਂ, ਪਤਾ ਸਾਨੂੰ ਢਾਬ ਤੇ,
ਹੂੰ।
ਢਾਬ ਸੀ ਉਦੋਂ ਖੋ ਛੁੱਟ ਗਿਆ ਬੋਤਾ ਆ ਗਿਆ, ਬੋਤੇ ਤੋਂ ਡਰ ਕੇ ਢਾਬ ਚ ਲੈ ਕੇ ਵੜ ਗਿਆ।
ਢਾਬ ਤੋਂ ਸੀ। ਉਹ ਬਹੁਤੇ ਡਰ ਗਿਆ। ਹੂੰ, ਬੜਿਆਂ ਸੀ ਲੰਘ ਗਿਆ ਸੀ ਹੈ।
ਸੱਟ ਨਹੀਂ ਵੱਜੀ ਫਿਰ ਤੁਹਾਡੇ?
ਹੂੰ
ਨਾ, ਸੱਟ ਨਹੀਂ ਬਾਜੀ, ਪਰ ਨਿਕਲ ਕੇ ਭੱਜ ਗਿਆ ਸੀ ਨਾ।
ਸੱਟ ਨਹੀਂ ਵੱਜੀ? ਹੂੰ।
ਹੂੰ, ਮਾਸਟਰ ਦਲਵਾਰਾ ਹੁੰਦਾ ਸੀ।
ਉਹਨੇ ਮੋੜ ਕੇ ਲਿਆਂਦਾ।
ਮੋੜਿਆ ਕਿੱਥੇ, ਉਹ ਵਿਚਾਰੇ ਦਾ ਉਹ ਘਰੋਂ ਮੋੜ ਫੜ ਕੇ ਲਿਆਂਦਾ ਫਿਰ।
ਪਰ ਨਹੀਂ ਆਪਾਂ ਜਾ- ਬਹੁਤ ਉਹ ਕੀਤਾ ਪਵੇ।
ਆਹ ਦੇ ਅਮਨੇ ਦੀ ਨਿਸ਼ਾਨੀ ਦਿੱਤੀ ਵੀ, ਇਹ ਸਾਈਕਲ 'ਚ ਦਿੱਤੀ ਸੀ ਅੱਡੀ ਉਹਨੇ ਮੇਰੀ।
ਹੂੰ।
ਕੋਈ ਨਿਸ਼ਾਨੀ ਆ।
ਖੇਤੋਂ ਆਉਂਦੇ ਨਹੀਂ ਆਏ ਮੂਹਰੇ ਮੈਨੂੰ ਬਹਾ ਲਿਆ ਉਹਨੇ ਭਾਈ, ਉਹਨੇ ਮੂਹਰੇ ਬਹਾ ਕੇ ਭਾਈ ਸਾਈਕਲ ਉਹਨੇ ਪੂਰਾ ਭਜਾ ਲਿਆ ਸੀ।
ਹਾਂ, ਤੈਨੂੰ ਮੂਹਰੇ ਘੁਮਾ ਲਿਆ।
ਉਹਨੂੰ ਆ- ਆਉਂਦੇ ਤਾਂ ਗਾਣੇ ਗਾਉਂਦੇ ਸੀ ਦੋਵੇਂ ਜਾਣੇ।
ਹਾਏ, ਚੰਗਾ ਫਿਰ।
ਉਧਰੋਂ ਆ ਗਈ ਬੱਸ, ਇਹ ਹੱਫੜ ਗਈ, ਇਹਨੇ ਮੇਰਾ ਦਿੱਤਾ ਗੱਟਾ ਜਦੋਂ ਭਾਈ ਇਹ ਸਾਈਕਲ ਦੇ ਵਿੱਚ।
ਹੂੰ। ਬੜੀ ਜਗ੍ਹਾ ਪੈ ਗਈ।
ਉਧਰੋਂ ਜਦੋਂ ਘਰੇ ਤੇਜਾ ਅੰਕਲ ਆਇਆ ਬੈਠਾ, ਡੈਡੀ ਬੈਠਾ, ਮੇਰੇ ਇੱਥੋਂ ਖੂਨ ਚੋਈ ਜਾਵੇ ਗਿੱਟੇ ਚੋਂ।
ਨਹੀਂ ਲੈ।
ਮੈਂ ਇੱਕ ਹੈ ਨਿੱਕਾ ਜਿਹਾ ਸੀਗਾ, ਉਹਨੇ ਜਦੋਂ ਦੇਖਿਆ ਉਹਨੇ ਕਹਣਾ ਕੀ ਹੋ ਗਿਆ। ਪਹਿਲਾਂ ਤਾਂ ਉਹਨੇ ਸਾਈਕਲ ਦਾ ਬਾਲਾ ਕੱਢ ਕੇ ਡੈਡੀ ਦਾ ਉਹ ਮਾਰੀ ਚੱਕ ਕੇ, ਫਿਰ ਫਿਰ ਅਮਨੇ ਨੂੰ ਪਿੰਨੀ ਦਿੱਤੀ, ਫਿਰ ਮੇਰੇ ਪੱਟੀ ਕਰਾ ਕੇ ਲਿਆਂਦੀ।
ਹਾਂ। ਫਿਰ ਹੁਣ ਕਿੰਨੀ ਨੂੰ।
ਮੈਂ ਨਿਸ਼ਾਨ ਦੇਖ ਲਾ ਉਵੇਂ ਹੀ ਆ ਦੇ, ਨਿਸ਼ਾਨ ਨਹੀਂ ਗਿਆ।
ਵੱਡੀ ਕਰਾ ਕੇ ਨਿਸ਼ਾਨ ਗਿਆ ਈ। ਇਹ ਮੈਂ ਐਂਡ ਵੀ ਤਾਂ ਨਿੱਕਾ ਜਿਹਾ ਸੀ ਨਾ, ਸਾਨੂੰ ਖੇਤ ਨੂੰ ਅਸੀਂ ਚਲਾਂਗੇ ਸਾਈਕਲ ਦੇ ਬਾਹਰ ਭੈਣੇ ਦੂਜਾ ਨਹੀਂ
ਹੂੰ।
ਹੂੰ।
ਹਾਏ ਉਧਰ ਇੰਨਾ ਇੰਨਾ ਦੀ ਬੱਸ ਹੁੰਦੀ ਸੀ ਗੋਡੇ ਗੋਡਿਆਂ
ਆਹੋ।
ਇੰਨੇ ਫਰਕ ਚ ਮੈਂ ਬਾਥਰੂਮ ਇੰਨੇ ਸਾਡਾ ਫਰਕ ਨਹੀਂ ਪੈਣੇ ਨਾ। ਮੈਂ ਚੱਲ ਮੈਂ ਕਹਿੰਦੀ ਉੱਠ ਖੜ, ਆਪਾਂ ਨੂੰ ਦੇਖ ਨਾ ਲੈ।
ਹੂੰ।
ਹੁਣ ਮੈਂ ਨਹੀਂ
ਮੈਂ ਮੰਮੀ।
ਤੁਹਾਡੀਆਂ ਨਹੀਂ ਫੋਟੋਆਂ ਨਿੱਕੀਆਂ ਹੁੰਦੀਆਂ ਨਹੀਂ ਹੈਗੀਆਂ ਨਾ।
ਹੈਗਾ ਹੈ ਕਹ ਮੰਮੀ ਕਿੱਥੇ ਸੀ ਉਹ ਹਜ਼ੂਰ ਸਾਹਿਬ?
ਉਹ ਅੱਛਾ, ਜਿਹੜੀ ਮੰਮੀ ਐ ਗੋਦੀ ਚੱਕੀ ਖੜੀ ਆ ਦੋਹੇ ਤੁਹਾਨੂੰ
ਹੂੰ ਹੂੰ।
ਮੈਂ ਤੇ ਬਿੰਦਰ।
ਨਾਲ ਡੈਡੀ, ਇੱਕ ਫੋਟੋ ਹੀ ਆ ਉਹ ਤੇ ਦਾ, ਪਰ ਉਹ ਵੀ ਖਰਾਬ ਕਰਤੀ, ਉਹਦਾ ਪਤਾ ਨਹੀਂ ਕੀ ਹੋ ਗਿਆ ਉਹਨੂੰ।
ਹਾਂ,
ਪਤਾ ਨਹੀਂ ਮੈਨੂੰ ਤਾਂ।
ਹੈਗੀ ਸੀ। ਮੈਂ ਤਾਂ ਕੋਨੀ ਜੀ ਆ ਨਾ ਬਿੰਦਰ ਐ ਇੱਥੇ
ਹੈ ਤਾਂ ਸੀ।
ਹੂੰ ਹੂੰ।
ਦੂੜਾ ਸਵਾਤੇ ਰੁਮਾਲ ਤੇ ਪਾਇਆ ਨਾ।
ਹੂੰ।
ਮੈਂ ਤਾਂ ਕੋਨੀ ਜੀ ਆ ਨਾ।
ਮੈਂ ਤਾਂ ਡਿੱਗ ਪਈ ਸੀ, ਰੁਮਾਲ ਚੱਕਣ ਲੱਗੀ।
ਮੈਨੂੰ ਸੱਟ ਦੇਣਾ ਸੀਗਾ।
ਕਿੱਥੇ?
ਉੱਥੇ ਸੀ ਦੇਵਲਾਲੀ ਨੂੰ ਜਾਂਦੇ ਸੀ।
ਹੂੰ।
ਉੱਥੇ ਦੇਵਲਾਲੀ ਦੇ ਸਿਆਵਾਂ ਡੂੰਘਾ ਬਹੁਤ ਪੁਲ ਸੀਗਾ ਐ।
ਹੂੰ, ਰੁਮਾਲ ਫਿਰ ਕਿਵੇਂ ਸੱਟ ਲਿਆ ਤੂੰ?
ਨੀ ਰੁਮਾਲ ਇਹਨੂੰ ਲੋਟ ਕਰਨ ਲੱਗੀ, ਡਿੱਗ ਪਿਆ।
ਫੇਰ ਫਿਰ ਚੱਕਣ ਕਾਹਤੋਂ ਕੋਈ ਡਿੱਗ ਪਿਆ ਤਾਂ ਡਿੱਗ ਪਿਆ।
ਪੈਸੇ ਸੀ ਵਿੱਚ ਉਹਦੇ।
ਕਿੰਨੇ ਰੁਪਈਏ?
ਪਤਾ ਨਹੀਂ ਹੁਣ ਕਿੰਨੇ ਸੀ, ਮੈਨੂੰ ਤਾਂ ਯਾਦ ਨਹੀਂ।
ਦੇਖ ਲਾ, ਕੁਛ ਕੁ ਰੁਪਈਏ ਪਿੱਛੇ ਤੇਰੀ ਜਾਨ ਜੋਖਮ ਚ ਪਾਤੀ ਸੀ ਮੰਮੀ ਨੇ।
ਫਿਰ ਬਚਾਇਆ।
ਨਾ ਕਿਹਾ ਮੈਂ ਇਹਨੂੰ ਤਾਂ ਬਚਾ ਲਿਆ, ਮੈਂ ਗੋਡੇ ਬਣਾ ਲਏ ਆਪਦੇ। ਇਹਨੂੰ ਤਾਂ ਬਚਾ ਲਿਆ, ਮੈਂ ਗੋਡੇ ਬਣਾ ਲਏ, ਮੇਰੀ ਸਲਵਾਰ ਅਗਲੀ ਤੇ ਪਾਟ ਗਈ।
ਏ ਹਜੂਰ ਸਾਹਿਬ ਜਾ ਕੇ ਆਉਣਾ ਵੇ, ਮੈਂ ਜਮਾਂ ਨੀ ਗਈ।
ਚੱਲ ਗਏ ਵਿਆਹ ਤੋਂ ਬਾਅਦ ਜਾਣਾ ਹੈ, ਸੱਚੀ ਮਜ਼ਾਕ ਨਹੀਂ।
ਹੂੰ, ਜਾਣਾ ਹਜੂਰ ਸਾਹਿਬ ਜਾ ਕੇ ਆਉਣਾ।
ਵਿਆਹ ਤੋਂ ਬਾਅਦ ਚੱਲਦੇ ਆਂ ਫਿਰ।
ਹੁਣ ਤਾਂ ਧਾਰਾਂ ਚੋ ਲੈਂਦੇ ਆ।
ਆਹੋ, ਸੱਚੀ ਸਾਡੀ ਤਾਂ ਆਪ ਹੈਗੀ ਆ ਰੀਝ ਬਹੁਤ ਟਾਈਮ ਦੀ, ਮੈਂ ਜਾ ਕੇ ਆਉਣਾ, ਪੱਕੀ ਗੱਲ ਆ।
ਧੋਰਾਂ ਚੋ ਲੈਂਦੇ ਆ, ਇੱਕ ਨੀ ਉਹ ਨੀ ਮਿਲਦੀ। ਇੱਕ ਨੀ ਉਹ ਮਿਲਦੀ ਜਿਹੜੀ ਉਹ ਟੀਕਾ ਪਵਾਇਆ।
ਕੋਈ ਨਾ ਮਿਲ ਆਪੇ ਬਣ ਮੁੜ ਪੈਣੀਆਂ, ਦੋ ਦਿਨ ਨਾ ਮਿਲੂ। ਵਿਆਹ ਤੋਂ ਬਾਅਦ ਚੱਲਦੇ ਆਂ ਹਜੂਰ ਸਾਹਿਬ। ਮੈਂ ਤਾਂ ਇੱਕ ਵਾਰੀ ਵੀ ਨਹੀਂ ਗਿਆ।
ਮੈਂ ਤਾਂ ਆਪ ਨੀ ਗਈ।
ਕੀ ਗੱਲ ਆ, ਮਜ਼ਾਕ ਨਹੀਂ, ਚੱਲਾਂਗੇ ਆਪਾਂ।
ਮੈਂ ਤਾਂ ਜਮਾਂ ਨੀ ਗਈ।
ਉਹ ਤਾਂ ਟਿਕਟ ਪਹਿਲਾਂ ਕਰਾਉਣੀ ਪੈਣੀ ਆ ਮੈਨੂੰ ਲੱਗਦਾ।
ਮੈਂ ਤਾਂ ਸੱਬੋ ਨੂੰ ਕਿਹਾ, ਮੈਂ ਕਿਹਾ ਸੱਬੋ ਜਦੋਂ ਮੈਂ ਜੇ ਇੱਥੇ ਸੱਦਣਾ, ਮੈਂ ਕਿਹਾ ਮੈਂ ਤਾਂ ਹਜੂਰ ਸਾਹਿਬ ਜਾਣ, ਜੇ ਮੈਨੂੰ ਲੈ ਕੇ ਜਾਊਂਗਾ ਤਾਂ ਆਊਂ ਮੈਂ ਤਾਂ।
ਆਹੋ, ਨਾਲ ਹੀ ਸੱਬੋ ਕੋਲੇ ਜਾ ਆਵਾਂਗੇ ਮੁੜਦੇ ਹੋਏ ਜਾਂ ਜਾਂਦੇ ਹੋਏ। ਹੂੰ, ਡੀਜੇ ਦਾ ਤੜਕੇ ਤੱਕ ਚੱਲਣੇ ਆ।
ਚੱਲੇ ਚੱਲਣਗੇ।
ਨਾ ਚੱਲਣੇ, ਉੱਠ ਖੜੇਗਾ ਬਾਪੂ ਤੂੰ ਤੜਕੇ ਨੂੰ ਹੈਂ।
ਆਪਾਂ ਤਾਂ ਆਪਾਂ ਸੌਂ ਜਾਣਾ, ਇਹ ਨੱਚੀ
ਜਾਣਾ। ਹਾਂ,
ਆਹੋ, ਇਹ ਸਾਰੇ
ਜਾਣਗੇ।
ਅੱਛਾ ਲੈ।
ਤੁਸੀਂ ਲੱਗੇ ਰਹੋ।
ਹਾਂ, ਜਿਹੜਾ ਹੰਬੀ ਗਿਆ ਪਈ ਜਾਊ।
ਹਾਂ ਹਾਂ,
ਡੀਜੇ ਤਾਂ ਐਂ ਚੱਲਣੇ ਆ ਸਾਰੀ ਰਾਤ।
ਚੱਲਣੇ ਡੀਜੇ ਸਾਰੀ ਰਾਤ ਕਹਿੰਦੇ।
ਹਾਂ, ਆਖਰੀ ਵਿਆਹ ਵਾ ਆਪਣਾ, ਡੀਜੇ ਤਾਂ ਪੜਕ ਪੜਕ ਦੇਖੀ, ਸੌਣ ਹੀ ਨਹੀਂ ਦੇਣਾ ਆਪਾਂ ਕਿਸੇ ਨੂੰ।
ਲੋਕਾਂ ਦੇ ਨਹੀਂ ਬੰਦ ਹੁੰਦੇ ਤੇ ਅਸੀਂ ਕਿਵੇਂ ਹੁੰਦੇ ਦਾਂਗੇ, ਆਪਦੇ ਕਿਵੇਂ ਹੁੰਦੇ ਦਾਂਗੇ।
ਹਾਂ, ਬੰਦ ਹੋਇਆਂ ਤੋਂ ਫੇਰ ਅਸੀਂ ਆਉਂਦੇ ਹੁੰਦੇ ਸੀ, ਹੁਣ ਉਹ ਵੀ ਬੰਦ ਹੋਇਆਂ ਤੋਂ ਫੇਰ ਜਾਣਗੇ।
ਫੇਰ ਜਾਣਗੇ ਉਹ ਵੀ।
ਉਹ ਤਾਂ ਰਾਤ ਨੂੰ ਉੱਥੇ ਹੀ ਰਹਿਣਗੇ, ਫਿਰ ਤਾਂ ਰਾਤ ਨੂੰ ਆਏਂ ਪਏ ਰਹਿਣਗੇ, ਥੱਲੇ ਹੀ ਡਿੱਗੀ ਜਾਣਗੇ।
ਕੋਈ ਨਾ, ਸੋਫੇ ਛੱਡ ਦਿਆਂਗੇ। ਨਹੀਂ ਡੱਗਣ ਵਾਲਾ ਤਾਂ ਹੈ ਨਹੀਂ ਕੰਮ।
ਧਾਰਾਂ ਧੂਰਾਂ ਦਾ ਬੰਦੋਬਸਤ ਕਰਕੇ ਆਈ।
ਹਾਂ।
ਕੀਤਾ ਪਿਆ।
ਸਾਡੇ ਤਾਂ ਕੀਤਾ ਪਿਆ।
ਉਹ ਕੀਤਾ ਹੋਇਆ।
ਇੱਕ ਮੱਝ ਨਹੀਂ ਮੇਰੀ ਉਹ ਵਿੱਚ ਦੀ ਚੱਲ ਆ ਚੋ ਨਹੀਂ ਪਿਆ ਕਰਨ ਉਹ ਤਾਂ ਮੈਨੂੰ ਇੱਕ ਤਾਂ
ਡੀਜੇ ਦਾ ਸਾਹ ਇੱਕ ਦੀ ਖਾਤਰ ਫੇਰ ਭੱਜੇਗੀ ਤੂੰ।
ਲੈ ਫਿਰ ਭੱਜਣਾ ਪੈਣਾ ਦੁੱਧਾਂ ਭਾਈ, ਵਿਆਹ ਤੇਰਾ ਦੋ ਦਿਨਾਂ ਦਾ, ਉਹ ਮੈਂ ਛੇ ਮਹੀਨੇ ਚੋਣੀ ਆ।
ਹੂੰ ਤੈਨੂੰ ਚਾਹ ਨਹੀਂ ਵਿਆਹ ਦਾ?
ਹੈਂ?
ਚਾਹ ਨਹੀਂ ਵਿਆਹ?
ਚਾਹ ਵਿਆਹ ਚਾਹ ਕਰਕੇ ਕਹਿੰਦੀ ਮੈਂ ਪਸ਼ੂ ਨਹੀਂ ਛੱਡਣੇ ਆਪਦੇ।
ਹੂੰ
ਲੈ ਹੋਰ ਵਿਆਹ ਦੋ ਦਿਨਾਂ ਚ ਨਿਬੜ ਜਾਣਾ, ਉਹ ਮੈਂ ਸਾਲ ਭਰ ਚੋਣੀ ਆ।
ਕੋਈ ਉਹ ਨਾਲ ਲੈ ਜਾ, ਉੱਥੇ ਬੰਨ ਲਾਂਗੇ।
ਲੈ ਗੱਲਾਂ ਕੀ ਕਰਦਾ ਵਾ ਲੈ।
ਮੈਂਗਲ ਕੇ ਬੰਦ।
ਮੈਂਗਲ ਕੇ ਨਾਲੇ ਚੋ ਜਾ ਕਰੂ ਇਕੱਠੇ ਉੱਥੇ ਨੇੜੇ ਤੋਲਿਆ ਕਰਿਓ, ਨੇੜੇ ਚੋ ਕੇ ਡੈਰੀ ਪਾ ਜਾਂਦਾ।
ਹਾਂ ਹੋਰ ਕੀ ਗੱਲਾਂ ਕਰਦਾ। ਆਹੋ ਆ ਵੱਡੀ ਮੱਝ ਦਾ ਬਸ ਮੈਂ ਕਹਿੰਦੀ ਵਿਆਹ ਤੋਂ ਪਹਿਲਾਂ ਪਹਿਲਾਂ ਸੂਪ ਵੇਹੀ ਬਸ, ਇਹ ਤਾਂ ਮਿਲ ਪੈਣੀ ਆਂਦਾ। ਉਹ ਦੂਜੀ ਦਾ ਭਾਈ ਸੀ ਉਹਦਾ ਮਿਲ ਪਈ, ਉਹ ਤਾਂ ਪਹਿਲਣ ਦਾ। ਆਹ ਨੀ ਖੜਦੀ ਐਂਦ ਪੀਤਾ ਭਾਵੇਂ ਚੋਰ ਪਈ ਜਾਓ ਤੁਸੀਂ।
ਉਹ ਵੀ ਲਾਉਣੇ ਆ ਹੁਣ ਆਪਾਂ, ਸਪੀਕਰ ਵੀ ਲਾਉਣੇ ਆ ਕੋਠੇ ਤੇ।
ਹਾਈ ਨੇ ਕਿੰਨਾ ਰਿਵਾਜ ਹੁੰਦਾ ਹੋਰ ਵਧੀਆ ਬਵੇ।
ਆਹੋ ਸਪੀਕਰ ਲਾਵਾਂਗੇ, ਮੰਜੇ ਬਿਸਤਰੇ ਮੰਜੇ ਬਿਸਤਰੇ ਵੀ ਇਕੱਠੇ ਕਰਾਂਗੇ।
ਹਾਂ ਵਿਆਹ ਤੋਂ ਪਹਿਲਾਂ ਹੀ ਵੇ। ਹਾਂ ਓਏ
ਨਾ ਮੰਜੇ ਬਿਸਤਰੇ ਨਾ
ਕਰਨੇ ਆ ਜੀ ਤਾਂ ਆ ਐਵੇਂ ਮਾਰੀ ਜਾਂਦੀ ਆ ਮੰਮੀ ਤਾਂ ਮੰਜੇ ਬਿਸਤਰੇ।
ਕਰਨੇ ਆ ਵੇ, ਓਏ ਓਏ ਕਰਨੇ ਆ ਮੰਜੇ ਬਿਸਤਰੇ, ਪਤਾ ਕਿ ਇਕੱਠੇ ਕਰ ਦਿੰਦਾ ਨਾਂ ਲੈ ਦਿੰਦੇ ਨਾ, ਆ ਇੰਨਾ ਨੰਬਰ ਆ, ਇੰਨਾ ਨੰਬਰ ਆ,
ਹਾਂ ਸਹੀ ਗੱਲ ਆ। ਹੁਣ
ਬਾਹਰਲੇ ਘਰੇ ਵੀਹ ਵੀਹ ਜੋ
ਬਾਰਾਂ ਨੰਬਰ ਆ।
ਮੰਜੇ ਕਿੱਥੇ ਕਰਦੇ, ਕਿੱਥੇ ਕਰੋਗੇ ਮੰਜੇ?
ਲੈ ਲੈ
ਬਾਹਰਲੇ ਘਰੇ।
ਬਾਹਰਲੇ ਘਰੇ ਸਟੋਰ 'ਚ ਡਾਲਾਂਗੇ, ਮੰਜੇ
ਬਿਸਤਰਿਆਂ ਦੀ
ਲੈ ਫਿਰ ਤਾਂ ਵਧੀਆ, ਪੁਰਾਣਾ ਪੈਸਾ ਭੁੱਲਦੇ ਜਾਂਦੇ ਆ।
ਬਿਸਤਰੇ ਇਕੱਠੇ ਕਰਾਂਗੇ। ਉਹੀ ਤਾਂ ਗੱਲ ਆ,
ਹੁਣ ਤਾਂ ਗੱਦੇ ਸੜ ਚੱਕੋ ਸਿੱਟੀ ਜਾਓ ਪਈ ਜਾਓ, ਗੱਦਿਆਂ ਤੇ
ਪਹਿਲਾਂ ਬਸ
ਸਹੀ ਗੱਲ ਆ।
ਪਈ ਜਾਓ ਸਿੱਟੀ ਜਾਓ।
ਗੱਦਿਆਂ ਤੇ ਪੈਣਾ, ਮੰਜੇ ਬਿਸਤਰੇ ਕੀ ਕਰਨੇ?
ਓਏ ਲਿਆਵਾਂਗੇ ਮੰਜੇ ਬਿਸਤਰੇ,
ਲਿਆਵਾਂਗੇ, ਕੋਠੇ ਤੇ ਸਪੀਕਰ ਲਾਵਾਂਗੇ ਜੋੜ ਕੇ।
ਸਪੀਕਰ ਲਾਵਾਂਗੇ ਕੋਠੇ ਤੇ ਸਪੀਕਰ ਲਾਈ ਰੱਖਣਾ ਨਹੀਂ, ਤਿੰਨ ਚਾਰ ਦਿਨ ਪਹਿਲੇ ਹੀ ਠੋਕਦੇ ਫਿਰ
ਤੇ ਸਹੀ ਗੱਲ ਆ। ਬਸ ਉਧਰ ਲਾਲ ਮਰੂਤੀਆਂ ਲੈ ਕੇ ਜਾਣੀਆਂ ਆਪਾਂ,
ਹੈਂ ਹੈਂ
ਨਾ ਸਾਡੇ ਲਾਇਆ ਜਿੱਥੇ ਪਿੰਡ ਦਸ ਦਿਨ ਚੱਲਿਆ ਜੀ।
ਲਾ ਦਸ ਦਿਨ ਚੱਲਿਆ।
ਆਪਾਂ ਵੀ ਉਹ ਪਹਿਲਾਂ ਹੀ ਲਾ ਦੇਣਾ ਹੁਣ। ਸਤਿ ਸ੍ਰੀ ਅਕਾਲ, ਗੁੱਡ ਨਾਈਟ, ਬਾਏ ਬਾਏ, ਸਤਿ ਸ੍ਰੀ ਅਕਾਲ।
ਮੰਮੀ ਆ ਇਹ ਤਾਂ ਸਾਡੇ ਫੋਟੋ ਲਾਈ ਆਪਣਾ ਤੇ ਮੈਂ ਫਿਰ ਗੀਤ ਲਾਵਾਂ। ਆ ਤਾਂ ਗੀਤ ਮੈਨੂੰ ਭੇਜਦਾ ਆ, ਹੋਰ ਲੰਡੂ ਬੁੰਦੂ ਜੇ ਭੇਜੀ ਜਾਂਦਾ ਰਹਿੰਦਾ। ਆ ਜਾ ਇੱਥੇ ਬੈ ਮੰਮੀ ਆ ਮੰਮੀ ਉੱਠ ਆ ਜਾ,
ਕਿਹੜੇ ਗੀਤ ਆ ਜਾ ਲੈ ਕਰ, ਉਹ ਜਸਲੇ ਫੋਟੋ ਕਰ ਦੇ। ਗਾਣਾ ਗਾਉਣਾ ਹੁਣ ਤੂੰ?
ਮੈਂ ਨਾ ਗਾਣਾ ਗਾਉਣਾ ਵਾ।
ਹਾਂ ਗਾ ਦੇ ਆ ਕੇ ਪੱਗਾਂ ਪੋਚੀਆਂ ਵਾਲੇ ਦਾ ਰਹੀ ਬਚ ਕੇ ਤੂੰ ਰੰਗਲੇ ਦੁਪੱਟੇ ਵਾਲੀਏ ਸੁਬਾ ਜੀ ਵਾਹ।
ਸਾਨੂੰ ਦੁਪੱਟੇ ਦੁਪੱਟੇ ਵਾਲੀਆਂ ਨਹੀਂ ਆਉਂਦੇ ਹੁੰਦੇ।
ਹਾਂ
ਗੋਹਾ ਰੇੜੀ ਚ ਪਾਉਣਾ, ਗੋਹਾ ਰੇੜੀ ਚ ਪਾਉਣਾ।
ਹਾਂ ਇਹ ਰਹਿ ਕਿੱਦਾਂ ਖਰਚਾ ਤੈਨੂੰ ਦੱਸਾਂ ਪਤਾ ਆ ਗੰਦ ਪਾਤਾ ਵਾ ਲੋ ਆ
ਹਾਂ ਖਾ ਲਾ। ਆ ਬਾਲੀਆਂ ਬੋਲਦੀਆਂ ਕਾਟਵਾਂ ਯਾਰ, ਹੋਊ ਕੁਛ।
ਇਹ ਬੁੱਲੀ ਬੁੱਲੀ ਹੋਊਗੀ
ਕਾਟਵਾਂ ਮੀਂਹ ਤਾਂ ਨਹੀਂ ਮੰਗਦੀਆਂ ਕਿਤੇ
ਕਾਟ ਹੋਣੀ ਵੀ ਮੈਂ ਡੱਡੂ ਵੀ ਮੰਗਦੇ ਹੁੰਦੇ ਆ।
ਡੱਡੂ?
ਹਾਂ
ਆਹ ਬਾਲੀਆਂ ਬੋਲਦੀਆਂ, ਉਧਰ ਵੀ ਬੋਲੀ ਜਾਂਦੀਆਂ।
ਆ ਇਹ ਭੂਲ ਜੀ ਪਈ ਰਹਿੰਦੀ ਆ।
ਆਹ ਵੇਖੋ ਤੇ ਘਾਸ ਤੇ ਲੱਗਣੋਂ ਹਟ ਗਈ ਸੀ ਇਹ। ਕਬਜੇ ਕੁਬਜੇ ਉਵੇਂ ਠੋਕੇ ਪਏ ਸੀ ਜਿਹੜੇ ਪਹਿਲਾਂ ਲਾਏ ਗਏ ਸੀਗੇ ਆਪਣੇ ਪਹਿਲਾਂ, ਯਾਨੀ ਕਿ ਜਦੋਂ ਲਵਾਈਆਂ ਸੀ ਉਦੋਂ ਕੰਮ ਉਹਨਾਂ ਨੇ ਸੈੱਟ ਨਹੀਂ ਕੀਤਾ। ਆਹ ਦੇਖੋ ਬਹੁਤ ਯਾਨੀ ਕਿ ਖਰਾਬ ਹੋਇਆ ਪਿਆ ਸਾਰਾ, ਇਹ ਸਾਰਾ ਬਦਲਾਂਗੇ। ਤੇ ਇਧਰੋਂ ਆਹ ਬਾਰੀਆਂ ਵੀ ਸੀਗੀਆਂ, ਇਹ ਵੀ ਬਾਈ ਨੂੰ ਕਿਹਾ ਵੀ ਜਿਹੜਾ ਇਹਨਾਂ ਦਾ ਕਰਨ ਕੁਰਨ ਵਾਲਾ ਕੰਮ ਸਾਰਾ ਕਰਦੇ, ਲੱਗਦੀਆਂ ਕਰਦੇ ਲੱਗਿਆ ਹੋਇਆ ਬਾਈ। ਇਹ ਤੋਂ ਬਾਅਦ ਥੱਲੇ ਕਰਾਉਣੀ ਆ ਫਿਰ ਆਪਾਂ ਥੱਲੇ ਸਾਰੀ ਖੋਲਿਆ ਹੋ ਗਿਆ ਬਾਈ ਦਾ।
ਰੇਟ ਤੋਂ ਉਸ ਤਰ੍ਹਾਂ ਕਰੰਟ ਲੱਗ ਆਹ ਤਾਂ ਕੱਟਣੇ ਪੈਣੇ ਜੀ ਦੋਨੋਂ।
ਹਾਂ, ਇਹਦਾ ਥੱਲਿਓਂ ਵੱਢਣਾ ਹੀ ਪੈਣਾ ਬਾਈ ਤਾਂ ਵਾਲਿਆਂ ਵਾਂਗੂ।
ਆਹ ਵੱਢਣੇ ਹੀ ਪੈਣੇ, ਇਹਦਾ ਦੋ ਦੋ ਤਿੰਨ ਤਿੰਨ ਸੂਤ ਵੱਢਣੇ ਹੀ ਪੈਣੇ। ਇਹ ਜ਼ਿਆਦਾ ਲੱਗਦੇ ਨਹੀਂ, ਇਹਨੇ ਹੋਰ ਲੱਗਣ ਲੱਗ ਜਾਣਾ।
ਹੂੰ ਇਹਨਾਂ ਨੇ ਹੋਰ ਸਹੀ ਗੱਲ ਆ, ਇਹ ਧੋਂਦੀਆਂ ਰਹਿੰਦੀਆਂ ਬੁੜੀਆਂ, ਪੱਥਰ ਫੁੱਲ ਜਾਂਦਾ।
ਹਾਂ, ਉਹ ਫਾਰਸੀ ਫੁੱਲ ਆ ਨਾ, ਪੱਥਰ ਫੁੱਲ ਗਏ ਆ ਮੂਹਰੇ ਪਾਣੀ ਕਰਕੇ।
ਹਾਂ ਹਾਂ ਜਿਹੜੀ ਚੱਲ ਅੱਜ ਆ ਹੋ ਜੇ। ਸਾਰੇ ਗੇਟ ਬਾਈ ਦੇਖ ਲਈ ਇੱਕ ਵਾਰੀ, ਉਧਰਲੇ ਵੀ ਇਹ ਵੀ, ਇਹਦਾ ਲਾਉਣਾ ਹੀ ਪੈਣੇ ਆ।
ਕੋਈ ਨਾ, ਕੋਈ ਨਹੀਂ।
ਇਹ ਹੁਣ ਆ ਫਰੰਟ ਵਾਲਾ ਖੋਲਿਆ ਬਾਈ, ਠੀਕ ਸਹੀ ਆ,
ਹਾਂ, ਫਰੰਟ ਵਾਲਾ ਖੋਲ ਲਿਆ। ਮੈਂ ਕਿਹਾ ਫਿਰ ਇਹ ਇਹ ਲੱਗ ਜੂਗਾ। ਇਹ ਉਹ ਉਹ ਰਹਿ- ਉਹੀ ਰਹਿ ਗਿਆ ਬਸ ਕੱਲਾ ਮੂੰਹ ਤਾਂ ਜੈਕ ਲੋਕ ਰਹਿ ਗਿਆ ਬਾਹਰ ਤਾਂ ਵਾਲਾ ਬਸ।
ਕੋਈ ਗੱਲ ਨਹੀਂ, ਠੀਕ ਆ। ਇੱਕ ਉਹ ਬਾਰੀ ਜੀ ਦਾ ਲੋਕ ਆ, ਉਹਦਾ ਵੀ ਹੈਗਾ ਇੱਕ ਲੋਕ।
ਕੋਈ ਨਾ, ਮੈਂ ਦੇਖ ਲੈਂਦਾ, ਦੇਖ ਲੈਂਦਾ।
ਆਹ ਤਾਂ ਬਾਹਲੇ ਲੱਗਦੇ ਸੀ ਥੱਲੇ ਤਾਂ। ਹਾਂ, ਇੰਨੇ ਇੰਨੇ ਵੱਢਣੇ ਪੈਣੇ।
ਕਈ ਅੱਧੀ ਇੰਚੀ ਵੱਢੇ ਆ, ਕਿਉਂਕਿ ਕਈ ਵਾਰੀ ਪਾਣੀ ਵੀ ਪਊ ਤਾਂ ਵੀ ਕੋਈ ਗੱਲ ਜੇ ਜੇ ਪਾਣੀ ਵੀ ਪਊਗਾ, ਬੁੜੀਆਂ ਦੀ ਹੱਥ ਦੀ ਪਾਣੀ ਪਾਉਣਾ ਹੀ ਪਾਉਣਾ।
ਸਹੀ ਹੈ। ਪਾਣੀ ਹਾਂ ਫੇਰ ਵੀ ਪਾਉਣਗੀਆਂ ਬੁੜੀਆਂ ਜੇ ਡੋਲਣਗੀਆਂ, ਮੈਨੂੰ ਪਤਾ ਇੱਕ ਵਾਰੀ ਤੇ ਧੋਣਗੀਆਂ ਫੇਰ ਇਹ। ਬਾ ਉਸ ਹਿਸਾਬ ਨਾਲ ਵੱਢਦੇ ਬਾਈ ਜਿਹੜਾ ਬਾਅਦ 'ਚ।
ਇੱਕ ਗੱਲ ਹੋਰ ਵੀ ਆ, ਜੇ ਆਪਾਂ ਨੂੰ ਦਰਜ ਬਾਅਦ ਚ ਵੀ ਦਾ- ਜੇ ਧੋਣ ਤੋਂ ਬਾਅਦ ਦ- ਵੱਧ ਲੱਗੇ, ਇਹਦੇ ਤੇ ਵਾਸ਼ ਆਉਂਦਾ ਹੁੰਦਾ, ਮੈਂ ਵੱਧ ਉਹ ਵਾਸ਼ ਲੱਗ ਜਾਂਦਾ।
ਹਾਂ ਹਾਂ, ਆ ਉਹ ਆਪਦਾ ਹਾਂ ਰਬੜ ਵਾਲਾ, ਉਹ ਰਬੜ ਵਾਲਾ ਲੱਗ ਜਾਂਦਾ।
ਹਾਂ, ਉਹ ਨਾਲੇ ਉੱਚਾ ਰਹਿੰਦਾ, ਉਹਦੇ ਨਾਲ ਪਾਣੀ ਦਾ ਪਤਾ ਨਹੀਂ ਲੱਗਦਾ।
ਹੂੰ ਸਹੀ ਆ, ਆਹੋ ਸਹੀ ਆ। ਆਹ ਬਾਹਲਾ ਆ ਵੀ ਨਾ ਬਾਈ ਅੜ ਜੇ ਜਾਂਦੀ ਆ।
ਕੋਈ ਦੇਖ ਲਓ ਇਹਨੂੰ ਵੀ ਪਾਣੀ ਦਾ।
ਇਹ ਮਨ ਨਾਲ ਸਿੱਧੀ ਕਰਨ ਵਾਲੀ ਹੋਣੀ ਇਹਦੀ ਆ ਪੱਤੀ ਦੀ।
ਕੋਈ ਨਾ, ਕੋਈ ਨਾ, ਮਾੜੀ ਮੋਟੀ ਕਰ ਲੈ, ਉਹ ਤਾਂ ਵੈਸੇ ਠੀਕ ਆ ਮੈਂ ਕੋਈ ਨਾ, ਕੋਈ ਨਾ, ਮੈਂ ਕਰ ਕੋਈ ਨਾ, ਕੋਈ ਨਾ ਕਰ ਦੂੰਗਾ।
ਹਾਂ ਉਹ ਸਹੀ ਆ, ਉਹ ਤਾਂ ਸਹੀ ਆ, ਆਹ ਪੱਤ ਕੋਈ ਇਹਦੀ ਸਿੱਧੀ ਕਰਨ ਵਾਲੀ ਆ। ਹੂੰ ਖੋਲਿਆ ਹੋਇਆ ਬਾਹਲਾ ਫਰਕ ਪਿਆ ਗਿਆ ਸੀ। ਆਹ ਦੇਖ ਲਓ ਲੈ, ਗੱਡੀ ਨੰਬਰ ਪਲੇਟ ਦੀਂਦੀ ਆ ਬੱਸ ਦੀ, ਸਰਕਾਰੀ ਬੱਸ ਆ, ਉੱਤੇ ਲਾਇਆ ਹੋਇਆ ਆਹ। ਆਪਾਂ ਹੁਣ ਆਹ ਪ੍ਰਾਈਵੇਟ ਗੱਡੀ ਦੇ ਵਿੱਚ ਆਪਣੀ ਚਾਹੇ ਇੱਕ ਜਾਲੀ ਕੋਈ ਲਾ ਲੇ, ਉਹਦੀ ਚਲਾਨ ਕਰ ਦਿੰਦੇ ਆ, ਉਹਦਾ ਨੰਬਰ ਵੀ ਨਹੀਂ ਦਿੰਦਾ, ਦੇਖ ਲਓ।
ਹੂੰ,
ਹੈਂ
ਐਵੇਂ ਹੀ ਆ ਚੱਲ।
ਧੱਕਾ ਧੱਕਾ ਧੱਕਾ। ਪਰ ਤੂੰ ਤਾਂ ਕੁਛ ਕਹਿਣਾ ਨਹੀਂ, ਤੂੰ ਤਾਂ ਫ੍ਰੀ ਜਾਨੀ ਆ ਇਹਦੇ ਚ। ਆਧਾਰ ਕਾਰਡ ਹੋਰ ਕੋ ਹੋਵੇ ਨਾ ਹੋਵੇ, ਆਧਾਰ ਕਾਰਡ ਤੇਰੇ ਪਰਸ 'ਚ ਹੁੰਦਾ ਵਾ। ਤੂੰ ਤੂੰ ਤਾਂ ਸਪੋਰਟ ਕਰ ਇਹਨਾਂ ਦੀ, ਰੋਡਵੇਜ ਵਾਲਿਆਂ ਦੀ, ਜਿਹੜੇ ਲਈ ਫਿਰਦੇ ਆ ਤੁਹਾਨੂੰ ਫ੍ਰੀ 'ਚ।
ਹੁੰਦਾ ਮੇਰੇ ਤਾਂ ਹੁਣ ਵੀ ਆ, ਮੈਂ ਤਾਂ ਹੁਣ ਵੀ ਆ। ਹੋਰ।